ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੇਰੀ ਸਿਹਤ ਬਿਲਕੁਲ ਠੀਕ ਨਹੀਂ ਹੈਗੀ, ਪਰ ਮੈਂ video ਫੇਰ ਵੀ ਹੈ ਨਾ ਮੈਂ ਕਿਹਾ ਬਣਾਉਣੀ ਬਣਾਉਣੀ ਆ ਤਾਂ ਪਾਉਣੀ ਵੀ ਹੈਗੀ ਆ। ਪਿਛਲੇ ਦਿਨਾਂ ਤੋਂ ਇਹ ਖਬਰ ਮੈਂ ਬਹੁਤ ਵਾਰੀ ਸੁਣ ਚੁੱਕੀ ਆ ਕਿ ਜਿਹੜੇ ਹੁਣ ਆਪਣੇ ਨਿਆਣੇ ਆ, ਆਪਣੇ ਬੱਚੇ ਆ, ਮੋਮੋਸ ਦੇ ਬੜੇ ਸ਼ੌਕੀਨ ਆ। ਕਈ ਚਿਕਨ ਮੋਮੋਸ ਕਹਿੰਦੇ ਆ ਵੀ ਸਾਨੂੰ ਬਹੁਤ ਪਸੰਦ ਆ। ਹੁਣ ਤੁਸੀਂ ਉਹ ਖਬਰਾਂ ਦੇ ਵਿੱਚ ਸੁਣਿਆ ਹੀ ਹੋਣਾ ਆ ਵੀ ਦੇਖ ਲਓ, ਚਿਕਨ ਦੇ ਜਿਹੜੇ ਵਿੱਚ ਉਹ ਕੀ ਬਿੱਲੀਆਂ ਕੁੱਤਿਆਂ ਦਾ ਮਾਸ ਜਿਹੜਾ ਪਾ ਪਾ ਕੇ ਆ ਤੁਹਾਨੂੰ ਦੇਈ ਜਾਂਦੇ ਤੇ ਤੁਸੀਂ ਬੜੇ ਸਵਾਦਾਂ ਨਾਲ ਉਹ ਖਾਂਦੇ ਆ। ਕੀ ਗੱਲ ਆ, ਤੁਸੀਂ ਆਪਣੇ ਘਰ ਨਹੀਂ ਬਣਾ ਸਕਦੇ? ਆਪਣੇ ਘਰ ਬਣਾ ਕੇ ਚੀਜ਼ਾਂ ਜਿਹੜੀਆਂ ਮਰਜ਼ੀ ਤੁਸੀਂ ਖਾ ਸਕਦੇ ਆ। ਤੇ ਮੈਂ ਕਹਿੰਦੀ ਮੈਂ ਨਾ ਆਪਣੇ ਬੱਚਿਆਂ ਨੂੰ ਘਰ ਹੀ ਮੋਮੋਸ ਬਣਾ ਕੇ ਦਿੰਦੀ ਹੁੰਦੀ ਆ। ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਮੇਰੇ ਮੋਮੋਸ ਬਣਾਉਣ ਦੀ ਜਿਹੜੀ ਉਹ ਰੈਸਿਪੀ ਹੈਗੀ ਆ, ਤੁਸੀਂ ਦੇਖ ਸਕਦੇ ਆ ਵੀ ਮੈਂ ਮੋਮੋਸ ਕਿਸ ਤਰ੍ਹਾਂ ਬਣਾਉਂਦੀ ਆ। ਤੇ ਤੁਸੀਂ ਵੀ ਉਸੇ ਤਰ੍ਹਾਂ ਜਿਹੜੇ ਆ ਮੋਮੋਸ ਜਿਹੜੇ ਆ ਬਣਾ ਸਕਦੇ ਆ ਤੇ ਆਪਣੇ ਬੱਚਿਆਂ ਨੂੰ ਖਵਾ ਸਕਦੇ ਆ। ਤੇ ਇੱਕ ਹੋਰ ਹੁੰਦੀ ਆ, ਹੋਰ ਉਹਨੂੰ ਪਤਾ ਨਹੀਂ ਕੀ ਕਹਿੰਦੇ, ਇੱਕ ਚਿੱਟੀ ਜਿਹੀ ਮਿਓਨੀ, ਮਿਓਨੀ ਪਤਾ ਨਹੀਂ ਕੀ ਮਿਓਨੀ, ਮੈਂ ਸਹੀ ਵੀ ਲੈਂਦੀ ਕਿ ਨਾ, ਮੈਨੂੰ ਨਹੀਂ ਪਤਾ ਹੈਗਾ ਇਸ ਚੀਜ਼ ਦਾ। ਤੇ ਉਹ ਦੇਖੋ ਕਿੰਨੀ ਖਤਰਨਾਕ ਚੀਜ਼ ਆ। ਉਹ ਬੜੇ ਸਵਾਦਾਂ ਨਾਲ ਖਾਂਦੇ। ਉਹ ਇੱਦਾਂ ਲੱਗਦਾ ਜਿੱਦਾਂ ਮੂੰਹ 'ਤੇ ਉਹ ਲਾਈ ਦੀ ਨਹੀਂ ਬਲੀਚ ਕਰੀਮ, ਉਹ ਇੱਦਾਂ ਲੱਗਦੀ ਵੀ ਜਿੱਦਾਂ ਉਹ ਹੁੰਦੀ ਆ। ਤੇ ਅੱਜ ਮੈਂ ਬਲੀਚ ਉਹ ਜਿਹੜੀ ਮਿਓਨੀ ਆ ਨਾ, ਸਾਡੇ ਘਰ ਫਿਰ ਆਈ ਸੀ, ਤੇ ਮੈਂ ਹੁਣ ਅੱਜ ਉਹਦੇ 'ਤੇ ਦੇਖਣਾ ਵੀ ਉਹ ਸਾਡੀ ਸਿਹਤ ਲਈ ਕੀ ਫਾਇਦੇਮੰਦ ਆ ਜਾਂ ਨੁਕਸਾਨਦਾਇਕ ਆ। ਉਹ ਮੈਂ ਅੱਜ ਉੱਤੇ ਜਿਹੜਾ ਆ ਥੋੜ੍ਹਾ ਇੱਕ ਪਰੀਖਣ ਜਿਹਾ ਕਰਨਾ ਆ ਤੇ ਤੁਹਾਡੇ ਨਾਲ ਵੀ ਜ਼ਰੂਰ ਸਾਂਝਾ ਕਰੂੰਗੀ। ਪਰ ਤੁਸੀਂ ਮੈਂ ਇਹ ਕਹਿੰਦੀ ਆ ਵੀ ਬਾਹਰੀਆਂ ਬਾਹਰ ਚੀਜ਼ਾਂ ਖਾਣ ਤੋਂ ਪਰਹੇਜ਼ ਕਰੋ, ਘਰ ਹੀ ਚੀਜ਼ਾਂ ਬਣਾਓ ਜਿਹੜੀਆਂ ਖਾਣੀਆਂ ਆ। ਕੀ ਨਹੀਂ ਆਪਾਂ ਬਣਾ ਸਕਦੇ? ਘਰ ਸਮੋਸੇ ਬਣਾ ਸਕਦੇ, ਪਕੌੜੇ ਬਣਾ ਸਕਦੇ ਹਾਂ, ਮੋਮੋਸ ਬਣਾ ਸਕਦੇ ਹਾਂ। ਜੇ ਤੁਹਾਨੂੰ ਚਿਕਨ ਮੋਮੋਸ ਪਸੰਦ ਆ, ਤੁਸੀਂ ਉਹ ਵੀ ਤਾਂ ਬਣਾ ਹੀ ਸਕਦੇ ਆ। ਜੇ ਮੈਂ ਸਬਜ਼ੀਆਂ ਵਾਲੇ ਮੋਮੋਸ ਬਣਾ ਸਕਦੀ ਹਾਂ, ਤਾਂ ਜੇ ਚਿਕਨ ਖਾਣ ਵਾਲੇ ਚਿਕਨ ਮੋਮੋਸ ਵੀ ਘਰ ਹੀ ਬਣਾ ਸਕਦੇ ਆ, ਜੇ ਉਹਨਾਂ ਨੂੰ ਇੰਨਾ ਹੀ ਪਸੰਦ ਆ। ਤੇ ਪਰ ਦੇਖ ਲਓ ਹੁਣ ਤੁਸੀਂ ਕਿੱਦਾਂ ਕੁੱਤੇ ਬਿੱਲੀਆਂ ਖਾਈ ਜਾਂਦੇ ਆ ਬਾਹਰੋਂ ਲੈ ਲੈ ਕੇ। ਇਹਨਾਂ ਨੂੰ ਸਾਡੀਆਂ ਸਿਹਤਾਂ ਦੇ ਨਾਲ ਕੋਈ ਮਤਲਬ ਨਹੀਂ ਹੈਗਾ, ਇਹਨਾਂ ਨੂੰ ਸਿਰਫ ਪੈਸੇ ਦੇ ਨਾਲ ਮਤਲਬ ਆ, ਪੈਸਾ ਬਣਨਾ ਚਾਹੀਦਾ ਆ। ਤੇ ਬਾਹਰੋਂ ਆ ਕੇ ਭਈਏ ਦੇਖ ਲਓ ਕਿੱਦਾਂ ਤੁਹਾਨੂੰ ਗੰਦ ਖਿਲਾਈ ਜਾਂਦੇ ਆ ਤੇ ਬੜੇ ਚਾਵਾਂ ਦੇ ਨਾਲ ਉਂਗਲੀਆਂ ਚੱਟ ਚੱਟ ਕੇ ਜਿਹੜਾ ਗੰਦ ਆ ਆਪਾਂ ਖਾਂਦੇ ਆ। ਤੇ ਕਿਉਂ ਨਾ ਹੁਣ ਆਪਾਂ ਆਪਣੇ ਜਿਹੜਾ ਚਲੋ ਜੋ ਹੋ ਗਿਆ ਸੋ ਹੋ ਗਿਆ, ਅੱਗੇ ਤੋਂ ਆਪਾਂ ਸੁਧਾਰ ਕਰੀਏ, ਆਪਾਂ ਆਪਣੇ ਬੱਚਿਆਂ ਨੂੰ ਘਰ ਹੀ ਚੀਜ਼ਾਂ ਬਣਾ ਕੇ ਦੇਈਏ। ਤੇ ਆਓ ਆਪਾਂ ਹੁਣ ਉਹ ਮਿਓਨੀ ਤੇ ਜਿਹੜਾ ਆ ਕਰਦੇ ਆ, ਸਰਚ ਕਰਦੇ ਆ ਉਹਦੀ ਵੀ ਉਹਦਾ ਕੀ ਹਾਲ ਚਾਲ ਆ, ਕੀ ਉਹ ਸਾਡੀ ਸਿਹਤ ਲਈ ਚੰਗੀ ਆ ਜਾਂ ਨੁਕਸਾਨਦਾਇਕ ਆ। ਆਓ ਆਪਾਂ ਦੇਖਦੇ ਆ। ਮੈਂ ਹੁਣ ਲੈ ਕੇ ਚੱਲਦੀ ਤੁਹਾਨੂੰ ਰਸੋਈ ਵਿੱਚ। ਲਓ ਜੀ, ਇਹ ਮੈਂ ਪਾ ਲਈ ਹੈਗੀ ਮਿਓਨੀ ਕੌਲੀ ਦੇ ਵਿੱਚ। ਇਹਨੂੰ ਆਪਾਂ ਪਾਣੀ 'ਚ ਵੀ ਦੇਖਦੇ ਹਾਂ ਤੇ ਤਵੇ ਤੇ ਵੀ ਆਪਾਂ ਇਹਨੂੰ ਦੇਖਣਾ ਹੈਗਾ ਹੈ, ਠੀਕ ਹੈ। ਵੀ ਪਾਣੀ 'ਚ ਇਹ ਕੀ ਕਰਦੀ ਆ, ਇਹ ਵੀ ਦੇਖ ਲੈਂਦੇ ਪਾਣੀ ਪਾ ਕੇ ਇਹਦੇ ਵਿੱਚ ਵੀ ਘੁਲਦੀ ਆ ਜਾਂ ਨਹੀਂ ਘੁਲਦੀ।
ਲਓ ਜੀ, ਆਹ ਦੇਖ ਲਓ, ਇਹ ਸਾਡੇ ਅੰਦਰ ਦਾ ਕੀ ਹਾਲ ਕਰਦੀ ਹੋਊਗੀ। ਇਹ ਦੇਖੋ, ਬਸ ਇਹ ਦੇਖ ਲਓ, ਇਹ ਸਾਡੇ ਅੰਦਰ ਜਾ ਕੇ ਇੱਦਾਂ ਹੀ ਨਾੜਾਂ ਨੂੰ ਇਹ ਚੁੰਬੜ ਜਾਂਦੀ ਆ। ਇਹ ਬਿਲਕੁਲ ਵੀ ਘੁਲਦੀ ਨਹੀਂ ਹੈਗੀ ਪਾਣੀ ਦੇ ਵਿੱਚ। ਆਹ ਦੇਖ ਲਓ, ਇਹ ਦੇਖ ਲਓ, ਠੀਕ ਹੈ। ਵਾਲ ਲਿਆ ਆ ਤੇ ਉੱਤੇ ਰੱਖ ਦਿੰਨੇ ਹੁਣ ਇਹ ਤਵਾ, ਠੀਕ ਹੈ। ਤੇ ਮੈਂ ਲਾਈਟ ਵੀ ਜਗਾ ਲੈਂਦੀ ਆ। ਲਓ ਜੀ, ਆਪਾਂ ਲਾਈਟ ਜਗਾ ਲਈ ਆ ਤੇ ਹੁਣ ਇਹ ਤਵਾ ਗਰਮ ਹੋਣ ਦਾ ਆਪਾਂ ਇੰਤਜ਼ਾਰ ਜਿਹੜਾ ਕਰਦੇ। ਇਹ ਦੇਖ ਲਓ, ਮਿਓਨੀ ਜਿਹੜੀ ਆ ਮੈਂ ਲਿਆ ਕੇ ਰੱਖੀ ਹੋਈ ਇੰਨੀ ਕੁ, ਕਿਉਂਕਿ ਸਾਡੇ ਘਰ ਵੀ ਕੱਲ੍ਹ ਫਿਰ ਮਿਓਨੀ ਆਈ ਸੀ, ਪਰ ਮੈਂ ਬੱਚਿਆਂ ਨੂੰ ਕਿਹਾ ਵੀ ਇਹ ਖਾਣੀ ਨਹੀਂ ਹੈਗੀ। ਤੇ ਬਹੁਤ ਮੈਂ ਇਹਨਾਂ ਨੂੰ ਮਨ੍ਹਾ ਕਰਦੀ ਹਾਂ ਵੀ ਤੁਸੀਂ ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਤੇ ਹੁਣ ਇਹ ਅੱਗੇ ਤੋਂ ਜਦੋਂ ਉਹ video ਦੇਖੀ ਵੀ ਕੁੱਤੇ ਬਿੱਲੀਆਂ ਦਾ ਮਾਸ ਪਾਈ ਜਾਂਦੇ ਆ, ਹੁਣ ਤੋਂ ਅੱਗੇ ਤੋਂ ਉਹ ਤੋਬਾ ਕਰ ਰਹੇ। ਵੈਸੇ ਤਾਂ ਚਿਕਨ ਸਾਡੇ ਘਰ ਨਹੀਂ ਆਉਂਦਾ ਹੈਗਾ, ਪਰ ਫਿਰ ਵੀ ਜਿਹੜੀਆਂ ਦੂਜੀਆਂ ਚੀਜ਼ਾਂ ਉਹਨਾਂ ਦੇ ਵਿੱਚ ਜਿਹੜੇ ਆ ਆਪਾਂ ਸਬਜ਼ੀਆਂ ਵਾਲੇ ਮੋਮੋਸ ਵਗੈਰਾ ਖਾਂਦੇ ਆ ਜਾਂ ਕੀ ਆ ਸਪਰਿੰਗ ਰੋਲ ਲਿਆਉਂਦੇ ਆ, ਉਹਨਾਂ ਦੇ ਨਾਲ ਆ ਜਿਹੜੀ ਆ ਸੌਸ ਜਿਹੀ ਇਹ ਦਿੰਦੇ ਆ ਤੇ ਬੱਚੇ ਬੜੇ ਚਾਵਾਂ ਦੇ ਨਾਲ ਖਾਂਦੇ ਆ। ਪਰ ਆਪਾਂ ਤਾਂ ਇਹ ਕਦੇ ਖਾਧੀ ਨਹੀਂ, ਮੈਨੂੰ ਤਾਂ ਬਹੁਤ ਭੈੜੀ ਲੱਗਦੀ ਆ। ਇੱਦਾਂ ਲੱਗਦੀ ਜਿਵੇਂ ਇਹ ਹੈ ਨਾ ਮੂੰਹ 'ਤੇ ਕਰਨ ਵਾਲੀ ਬਲੀਚ ਹੋਵੇ। ਤਾਂ ਆਪਾਂ ਹੁਣ ਇਹ 'ਤੇ ਦੇਖਦੇ ਆ ਕਿ ਇਹ ਸਾਡੇ ਸਿਹਤ ਲਈ ਕਿੱਦਾਂ ਆ। ਆ ਲਓ ਜੀ, ਤਵਾ ਤਕਰੀਬਨ ਗਰਮ ਹੋ ਗਿਆ ਆ ਤੇ ਆਪਾਂ ਹੁਣ ਇਹਨੂੰ ਜਿਹੜਾ ਆ ਕੱਟ ਕੇ ਤੇ ਦੇਖਦੇ ਆ ਤਵੇ ਤੇ ਪਾ ਕੇ ਵੀ ਇਹਦਾ ਕੀ ਬਣਦਾ ਆ, ਠੀਕ ਆ। ਲਓ ਜੀ, ਆਹ ਤੁਹਾਡੇ ਸਾਹਮਣੇ ਮੈਂ ਲਿਫਾਫੇ ਚੋਂ ਕੱਟੀ ਆ। ਲਓ, ਆਹ ਦੇਖੋ, ਤਵੇ ਤੇ ਦਿੱਤੀ ਪਾ। ਇਹ ਦੇਖ ਲਓ, ਗੈਸ ਵੀ ਚੱਲਦਾ ਆ, ਇਹ ਨਾ ਕਿਉਂਕਿ ਗੈਸ ਨਹੀਂ ਚੱਲਦਾ, ਗੈਸ ਚੱਲਦਾ ਪਿਆ ਆ। ਹੁਣ ਆਪਾਂ ਇਹਨੂੰ ਚਮਚੇ ਨਾਲ ਵੀ ਹਿਲਾ ਹਲੂ ਕੇ ਦੇਖ ਲੈਂਦੇ ਆ ਵੀ ਇਹਦਾ ਕੀ ਬਣਦਾ ਆ, ਠੀਕ ਆ। ਆਹ ਦੇਖ ਲਓ, ਇਹ ਇੱਕ ਹੋ ਗਈ ਪਲਾਸਟਿਕ ਜਿਹੀ ਵਾਂਗੂ। ਇਹ ਨਹੀਂ ਪਤਾ ਇਹ ਕੀ ਬਣ ਕਾਹਦੀ ਬਣਾਉਂਦੇ ਆ, ਕਾਹਦੀ ਨਹੀਂ ਬਣਾਉਂਦੇ, ਆਪਾਂ ਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ। ਇੱਦਾਂ ਲੱਗਦਾ ਜਿਵੇਂ ਪਲਾਸਟਿਕ ਨਹੀਂ ਇਕੱਠੀ ਹੋ ਜਾਂਦੀ, ਲਿਫਾਫਾ ਇਕੱਠਾ ਹੋ ਜਾਂਦਾ ਆ। ਇਹ ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਠੀਕ ਆ। ਮੈਨੂੰ ਕੋਈ ਕਹਿਣ ਦੀ ਕੋਈ ਜ਼ਿਆਦਾ ਲੋੜ ਨਹੀਂ ਹੈ। ਬੱਚਿਓ, ਰੱਬ ਦੇ ਵਾਸਤੇ ਚੀਜ਼ਾਂ ਜਿਹੜੀਆਂ ਖਾਣੀਆਂ ਆ ਬੰਦ ਕਰ ਦਿਓ। ਜੀਭ ਦੇ ਸਵਾਦ ਜਿਹੜੇ ਆ ਮੁੜ ਕੇ ਕਿੰਨਾ ਨੁਕਸਾਨ ਸਾਨੂੰ ਪਹੁੰਚਾਉਂਦੇ ਆ, ਸਾਡੇ ਸਿਹਤ ਲਈ ਕਿੰਨੀ ਨੁਕਸਾਨਦਾਇਕ ਇਹ ਚੀਜ਼ ਹੈਗੀ ਆ, ਤੁਸੀਂ ਦੇਖ ਸਕਦੇ ਆ। ਇਹ ਦੇਖ ਲਓ, ਬਿਲਕੁਲ ਗੈਸ ਹਾਲੇ ਚੱਲਦਾ, ਇਹ ਨਾ ਸਮਝੋ ਵੀ ਮੈਂ ਗੈਸ ਬੰਦ ਕੀਤਾ, ਗੈਸ ਦੇਖ ਲਓ ਹਾਲੇ ਚੱਲਦਾ ਹੀ ਆ, ਠੀਕ ਆ। ਇਹ ਦੇਖੋ ਲਓ, ਇੰਨੇ ਗੈਸ ਤੇ ਵੀ ਇਹ ਸੜੀ ਨਹੀਂ ਹੈਗੀ ਤੇ ਸਾਡੇ ਅੰਦਰ ਦਾ ਕੀ ਹਾਲ ਕਰਦੀ ਹੋਊਗੀ ਇਹ ਮਿਓਨੀ। ਲਓ ਜੀ, ਹੁਣ ਜ਼ਿਆਦਾ ਕਹਿਣ ਦੀ ਕੋਈ ਮੈਨੂੰ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਲਓ, ਆਹ ਦੇਖ ਲਓ, ਬਿਲਕੁਲ ਆਹ ਲਓ, ਪਲਾਸਟਿਕ ਵਾਂਗੂ ਇਕੱਠੀ ਹੋਈ ਫਿਰਦੀ, ਜਿੱਦਾਂ ਪਲਾਸਟਿਕ ਦਾ ਲਿਫਾਫਾ ਨਹੀਂ ਇਕੱਠਾ ਹੋ ਜਾਂਦਾ। ਆਹ ਦੇਖ ਲਓ, ਲਓ ਆਹ ਦੇਖੋ, ਆਹ ਦੇਖ ਲਓ ਚੰਗੀ ਤਰ੍ਹਾਂ। ਮੇਰਾ ਇਹ ਸੁਝਾਅ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ। ਆਪਣੇ ਬੱਚਿਆਂ ਨੂੰ ਇਹ video ਦਿਖਾਓ, ਉਹਨਾਂ ਨੂੰ ਇਹ ਚੀਜ਼ਾਂ ਖਾਣ ਤੋਂ ਰੋਕੋ। ਲਓ, ਬਿਲਕੁਲ ਦੇਖ ਲਓ, ਪਲਾਸਟਿਕ ਵਾਂਗੂ ਇਹ ਬਣ ਗਈ ਹੈਗੀ ਆ। ਆਹ ਲਓ, ਇਹ ਨਹੀਂ ਪਤਾ ਸਾਨੂੰ ਇਹ ਕਾਹਦੀ ਬਣਾਉਂਦੇ ਹੈਗੇ, ਕਾਹਦੀ ਨਹੀਂ ਬਣਾਉਂਦੇ। ਗੈਸ ਹਜੇ ਵੀ ਚੱਲਦਾ ਆ, ਕਿਤੇ ਤੁਹਾਡੇ ਦਿਲ 'ਚ ਵਿੱਚ ਵਹਿਮ ਨਾ ਹੋਵੇ ਵੀ ਗੈਸ ਬੰਦ ਕੀਤਾ ਆ। ਲਓ ਜੀ, ਬਿਲਕੁਲ ਪਲਾਸਟਿਕ ਬਣ ਗਈ ਆ ਇਹ। ਆਹ ਲਓ, ਲਓ ਦੇਖ ਲਓ। ਹੁਣ ਪਤਾ ਨਹੀਂ ਮੇਰਾ ਤਵਾ ਵੀ ਧੋ ਹੋ ਜਾਊਗਾ ਜਾਂ ਕਿੱਦਾਂ ਹੋਊਗੀ। ਤੇ ਸਾਡੇ ਅੰਦਰ ਇਹ ਨਾੜਾਂ ਦਾ ਕੀ ਹਾਲ ਕਰਦੀ ਹੋਊਗੀ, ਸਾਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਇਹ ਲਾਉਂਦੀ ਹੋਊਗੀ, ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਹੈਗਾ। ਤੇ ਤੁਸੀਂ ਇਹ ਚੀਜ਼ਾਂ ਨਾ ਖਾਓ, ਇਹਨਾਂ ਤੋਂ ਪਰਹੇਜ਼ ਕਰੋ ਜਿੰਨਾ ਵੀ ਹੋ ਸਕਦਾ। ਘਰ ਬਣਾਓ ਚੀਜ਼ਾਂ ਤੇ ਖਾਓ। ਮੈਂ ਗੈਸ ਕਰ ਦਿੱਤਾ ਬੰਦ ਹੁਣ, ਤੇ ਆਪਾਂ ਤਵੇ ਨੂੰ ਰੱਖ ਦਿੰਨੇ ਪਾਣੀ ਥੱਲੇ। ਜੇ ਨਿਖਰ ਜਾਵੇ ਤਾਂ ਚੰਗਾ ਆ, ਨਹੀਂ ਤਾਂ ਤਵਾ ਵੀ ਖਰੇ ਨਵਾਂ ਹੀ ਲਾਉਣਾ ਪੈਣਾ ਮੈਨੂੰ ਹੁਣ। ਲਓ ਦੇਖ ਲਓ, ਹਜੇ ਵੀ ਇਹ ਪਲਾਸਟਿਕ ਵਾਂਗੂ ਹੀ ਆ, ਇਹਨੂੰ ਕੁਛ ਨਹੀਂ ਹੋਇਆ। ਲਓ, ਤੇ ਸਾਡੇ ਅੰਦਰ ਦਾ ਕੀ ਹਾਲ ਕਰਦੀ ਹੋਊਗੀ, ਦੇਖ ਲਓ। ਲਓ, ਆਹ ਦੇਖ ਲਓ, ਬਿਲਕੁਲ ਪਲਾਸਟਿਕ ਲੱਗਦੀ ਨਾ। ਦੇਖ ਲਓ, ਨੇੜੇ ਕਰਕੇ ਦਿਖਾ ਦਿੰਨੀ ਤੁਹਾਨੂੰ। ਲਓ, ਤੇ ਮਿਲਾਂਗੇ ਆਪਾਂ ਕਿਸੇ ਹੋਰ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।